ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਇਹ ਤਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ।
ਤੂੰ ਮੇਰੀ ਸੁਣ ਜਿਹੜੀ ਗੱਲ ਸੁਣ ਲੈ ਮੇਰੀ ਸਾਨੀ।
ਮੇਰੀ ਗੱਲ
ਮੈਂ ਤੈਨੂੰ ਹੁਣ ਮੈਂ ਤੁਹਾਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਮੈਂ ਵੀ ਬੰਦਿਆਂ ਵਾਂਗੂ ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦਿਆਂ ਦੀ।
ਤੇਰੀ ਮੈਂ ਕੰਪਲੇਂਟ ਲੈ ਲਈ ਆ।
ਗਰੀਬ ਬੰਦਿਆਂ ਦੀ।
ਮੈਂ ਹੁਣ ਤੈਨੂੰ ਕਹਿੰਦਾ ਕਹਿੰਦਾ ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦਿਆਂ ਦੀ ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਹੈ।
ਬਸ ਠੀਕ ਆ ਫਿਰ।
That's all.
ਬਸ ਠੀਕ ਹੈ।
ਜਾਓ, ਮੈਂ ਬੁਲਾਉਂਦਾ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਸਰ, ਆਪਾਂ ਫਿਰ ਚੱਲੇ।
ਜਾਓ ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਇੰਚਾਰਜ ਸਾਹਿਬ।
ਮੈਂ ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ। ਠੀਕ ਹੈ।
ਲੇਡੀ ਨੂੰ ਚਾਰ ਵਾਰੀ ਬਾਹਰ।
ਮੈਂ ਜਿਹੜੀ ਤੈਨੂੰ ਗੱਲ ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੀ।
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
That's all.
ਨਹੀਂ, ਮੈਂ ਚੋਰ ਹਾਂ?
ਮੈਂ ਤੈਨੂੰ ਮੈਂ ਤੈਨੂੰ ਮੈਂ ਮੋਹਤਬਰ ਮੈਂ ਹੀ ਦੇਦਾ, ਮੈਂ ਚੌਕੀਦਾਰ ਇੱਥੇ।
ਮੈਂ ਇੱਕ ਮਹੱਲੇ ਦਾ ਮੋਹਤਬਰ ਤੇ ਮੈਂ ਕੀ ਆ?
ਹੈਂ?
ਮੈਂ ਚੌਂਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸਟ ਕਹਿੰਦਾ ਤੈਨੂੰ ਮੈਂ ਹੁਣ।
ਮੈਂ ਜਾ ਰਿਹਾ ਫਿਰ, ਤੈਨੂੰ ਮੈਂ ਕੁਛ ਕਹਿ ਰਿਹਾ।
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਾਣਾ ਹੈ।
ਓਏ ਇੰਚਾਰਜ ਸਾਹਿਬ,
ਤੇਰਾ ਦਿਮਾਗ ਖਰਾਬ ਕਿੱਥੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ ਭਾਈ।
ਥੋੜੀ ਦੇਰ ਪਹਿਲਾਂ ਸਾਡੇ ਧਿਆਨ 'ਚ ਆਇਆ ਸੀ ਕਿ ਕੁਝ ਵਿਅਕਤੀ ਜਿਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ ਵੀ ਇੱਕ ਸਾਨੂੰ ਦਰਵੇਸ਼ ਕਹਿਣ ਵਾਲਾ, ਜਿਹੜਾ ਆਪਾਂ ਕੁੱਤੇ ਦਾ ਗਲਾ ਘੁੱਟ ਕੇ, ਜਿਹਨੂੰ ਆਪਾਂ ਆਪਣੀ ਭਾਸ਼ਾ 'ਚ ਦਰਵੇਸ਼ ਵੀ ਕਹਿੰਦੇ ਆ, ਜਿਹਨੂੰ ਆਪਾਂ ਪੂਜਦੇ ਆ, ਉਹਦਾ ਗਲਾ ਘੁੱਟ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਸੀ। ਤੇ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਇਹਦੇ ਲਈ ਇੱਕ ਲਾਅ ਬਣਾਇਆ ਹੋਇਆ ਵੀ ਜਿਹੜਾ ਐਨੀਮਲ ਐਕਟ ਆਪਾਂ ਕਹਿ ਦਿੰਦੇ ਆ। ਤੇ ਅੱਜ ਜਦੋਂ ਉਹਦੀ ਅਸੀਂ ਕੰਪਲੇਂਟ ਕਰਨੇ ਲੇਡੀਜ਼ ਉੱਥੇ ਆਈਆਂ ਜਾਂ ਅਸੀਂ ਆਏ, ਚੌਂਕੀ ਇੰਚਾਰਜ ਵੱਲੋਂ ਪਹਿਲਾਂ ਤਾਂ ਇੱਕ ਕਾਰਪੋਰੇਸ਼ਨ ਦਾ ਬਹਾਨਾ ਲਾਇਆ ਗਿਆ ਤੇ ਉਸ ਤੋਂ ਬਾਅਦ ਇੱਕ ਬਦਤਮੀਜ਼ੀ ਤੇ ਉਤਰਿਆ ਆ। ਤੇ ਜਿੱਥੇ ਤੱਕ ਜੇ ਮੈਂ ਇਹ ਸਮਝਦਾ ਵੀ ਜੇ ਇਹੀ ਬਦਤਮੀਜ਼ੀ ਕਰਨ ਦੀ ਥਾਂ ਜੇ ਉਹ ਕਾਰਵਾਈ ਟਾਈਮ ਤੇ ਕੀਤੀ ਹੋਵੇ ਤਾਂ ਇੱਦਾਂ ਦੀ ਕੋਈ ਗੱਲ ਨਾ ਹੁੰਦੀ। ਤੇ ਅੱਜ ਜੇ ਮੈਂ ਇਹ ਵ- ਮੇਰੇ ਨਾਲ ਬ- ਜਿਹੜੀ ਬਦਤਮੀਜ਼ੀ ਹੋਈ ਆ, ਮੈਂ ਤਾਂ ਉਹਦੀ ਕੰਪਲੇਂਟ ਦਊਂਗਾ, ਪਹਿਲਾਂ ਇਹ ਪਰਚਾ ਦਰਜ ਕਰਾ ਕੇ ਉੱਠੂੰਗਾ। ਤੇ ਇੱਕ ਇੰਚਾਰਜ ਨੂੰ ਨਸੀਹਤ ਆ, ਜੇ ਤੇਰੀ ਲੱਤਾਂ 'ਚ ਇੰਨੀ ਜਾਨ ਆ ਤਾਂ ਐਂ ਕਰ, ਪਹਿਲਾਂ ਤੂੰ ਉਹ ਤੇ ਕਾਰਵਾਈ ਕਰਕੇ ਦਿਖਾ, ਤੂੰ ਪਰਵਾਨੇ ਦੇ ਬਹਾਨੇ ਨਾ ਲਾਉਂਦਾ। ਤੇ ਅੱਜ ਤੂੰ ਸਾਡੇ ਗਲ ਪੈਣਾ, ਤੂੰ ਪੈਣ ਜੋਗਾ ਹੈ ਨਹੀਂ, ਤੂੰ ਅੱਜ ਪੈ ਗਿਆ ਪਰ ਤੂੰ ਗਲਤੀ ਕੀਤੀ ਆ। ਤੇ ਅੱਜ ਇਹ ਲਾਅ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਦੇ ਗਲ ਪੈਣਾ। ਜੇ ਅਸੀਂ ਕਿਸੇ ਨੂੰ ਆਏ ਨੂੰ, ਮੈਂ ਕਹਿੰਦਾ ਅਸੀਂ ਪੰਜਾਬੀ ਆ, ਪੰਜਾਬੀ ਦਾ ਘਰ ਆਏ ਦੁਸ਼ਮਣ ਦੀ ਵੀ ਇੱਜ਼ਤ ਕਰਦੇ ਆ। ਤੇ ਮੈਨੂੰ ਲੱਗਦਾ ਇਹਨੇ ਪਤਾ ਨਹੀਂ ਕਿਹੜਾ ਪੱਗ ਬੰਨੀ ਹੈ, ਕਿਉਂ ਇਹ ਕਿਹੜਾ ਪੰਜਾਬੀ ਹੈ ਤੇ ਕਿਹੜੇ ਕਾਨੂੰਨ ਦੀ ਕਿਤਾਬ ਪੜ੍ਹੀ ਇਹਨੇ।
ਕਾਰਵਾਈ ਨਾ ਕਰਨ ਦੇ ਪਿੱਛੇ ਕੋਈ ਰਾਜਨੀਤੀ ਦਬਾਅ ਤਾਂ ਨਹੀਂ ਹੈਗਾ?
ਰਾਜਨੀਤਿਕ ਦਬਾਅ ਹੋ ਸਕਦਾ, ਜਿਹੜਾ ਇੰਚਾਰਜ ਇੰਨਾ ਹਾਈਪਰ ਹੋ ਕੇ ਬਾਹਰ ਚੱਲ ਕੇ ਆ ਕੇ ਸਾਨੂੰ ਕਹਿ ਰਿਹਾ ਵੀ ਚੌਂਕੀ, ਇੱਕ ਚੌਂਕੀ ਆ, ਉੱਥੇ ਹਰੇਕ ਬੰਦਾ ਜਾ ਸਕਦਾ। ਇੱਕ ਮੈਂ ਕਹਿੰਦਾ ਇੱਕ ਸਰਕਾਰੀ ਜਗ੍ਹਾ ਆ, ਉੱਥੇ ਕੋ- ਕੋਈ ਵੀ ਸਰਕਾਰੀ ਦਰਬਾਰੇ ਕੋਈ ਵੀ ਬੰਦਾ ਜਾ ਸਕਦਾ। ਉਹਨੂੰ ਆਪਾਂ ਸਰਕਾਰੀ ਦਰਬਾਰੇ ਤੋਂ ਧੱਕੇ ਮਾਰ ਕੇ ਕੱਢਣਾ ਤੇ ਬਾਹਰ ਜਾਓ, ਹੱਥੋਂ ਪਾਈ ਦੀ ਕੋਸ਼ਿਸ਼ ਕਰਨਾ, ਮੈਂ ਸਮਝਦਾ ਇਹ ਵੀ ਇੱਕ ਅਫੈਂਸ ਆ।
ਇਹ ਮੈਂ ਜੀ ਬੱਤੀ ਨੰਬਰ ਗਲੀ ਦੇ ਵਿੱਚ ਡੌਗ ਫੀਡਰ ਆ, ਮੈਂ ਫੀਡ ਕਰਵਾਉਣੀ ਆ।
ਕੱਲ ਇਹਨਾਂ ਨੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਹੈ। ਡੌਗਸ ਨੂੰ ਉਹਨਾਂ ਦੇ ਗਲੇ ਦੇ ਉੱਤੇ ਅ, ਪੱਟਾ ਪਾ ਕੇ ਉਹਨਾਂ ਨੂੰ ਘੜੀਸਿਆ ਗਿਆ, ਉਹਨਾਂ ਨੂੰ ਫਾਂਸੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅ, ਅਸੀਂ ਉਹਦੀ ਕੰਪਲੇਂਟ ਲੈ ਕੇ ਆਏ ਹਾਂ। ਇੱਥੇ ਚੌਂਕੀ ਇੰਚਾਰਜ ਨੇ ਸਾਡੀ ਕੰਪਲੇਂਟ ਨਹੀਂ ਲਈ ਹੈਗੀ। ਅਸੀਂ ਸਵੇਰ ਦੇ ਨਿਕਲੇ ਹੋਏ ਹਾਂ, ਅਸੀਂ ਸਵੇਰ ਦੇ ਇੱਥੇ ਹੀ ਖੜੇ ਹੋਏ ਹਾਂ।
ਬੋਲੋ ਬੋਲੋ।
ਉਹ ਸਾਨੂੰ ਉਹ ਸਾਨੂੰ ਇਹ ਗੱਲ ਕਹਿ ਰਹੇ ਨੇ ਕਿ ਕਹਿੰਦੇ ਜਾਓ, ਕਹਿੰਦੇ ਅਸੀਂ ਉਹਨਾਂ ਨੂੰ ਬੁਲਾ ਕੇ ਸਮਝਾ ਦਾਂਗੇ। ਮੇਰੇ ਨਾਲ ਇੱਕ ਅਨਮੈਰਿਡ ਲੜਕੀ ਆ, ਉਹਦੇ ਨਾਲ ਬੈਡ ਟੱਚ ਹੋਇਆ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਬੈਡ ਟੱਚ ਹੋਣ ਦੇ ਬਾਵਜੂਦ ਵੀ ਉਹ ਕਹਿੰਦੇ ਕੋਈ ਨਹੀਂ, ਅਸੀਂ ਉਹਨਾਂ ਨੂੰ ਸਮਝਾ ਕੇ ਤੋਰ ਦਾਂਗੇ। ਕੀ ਗੱਲ, ਕਿਸੇ ਲੜਕੀ ਦੀ ਕੋਈ ਇੱਜ਼ਤ ਨਹੀਂ ਹੈ ਸਾਡੇ ਸਮਾਜ ਦੇ ਵਿੱਚ?
ਕੀ ਚਾਹੁੰਦੇ ਕੀ ਹੁਣ?
ਅਸੀਂ ਜੀ ਪਰਚਾ ਚਾਹੁੰਦੇ ਹਾਂ, ਜਿਨ੍ਹਾਂ ਨੇ ਡੌਗ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਪਰਚਾ ਚਾਹੁੰਦੇ ਹਾਂ।
ਧਰਨੇ ਬਾਰੇ ਤੁਸੀਂ ਮੈਨੂੰ ਦੱਸਿਆ ਵੈਸੇ ਮਾਮਲਾ ਇਹ, ਇੱਕ ਦਰਖਾਸਤ ਆਈ ਸੀ, ਹੁਣੇ ਛੇ ਕੁ ਵਜੇ ਦਰਖਾਸਤ ਦੇ ਕੇ ਗਏ ਨੇ ਰੇਖਾ ਰਾਣੀ। ਉਹ ਕਿਤੇ ਡੋਗ ਲਵਰ ਨੇ, ਉਹ ਕਿਤੇ ਮੁਹੱਲੇ ਵਿੱਚ ਉਹਦੇ ਪ੍ਰੀਤ ਨਗਰ ਰਹਿੰਦੇ ਨੇ, ਉੱਥੇ ਕਿਤੇ ਆਪਣੇ ਲਵਰ ਕਰਕੇ ਉਹ ਉਹਨਾਂ ਨੂੰ ਫੀਡ ਫੂਡ ਕਿਤੇ ਇਕੱਠੀ ਕਰਕੇ ਪਾਉਂਦੇ, ਉੱਥੇ ਕੁੱਤੇ ਕੱਤੇ ਕਾਫੀ ਇਕੱਠੇ ਹੋਏ ਨੇ। ਉਹ ਹੁਣ ਕਹਿੰਦੇ ਵੀ ਸਾਡੇ ਵੀ ਕੁੱਤਿਆਂ ਨੂੰ ਉਹਨਾਂ ਨੇ ਕੋ- ਜਿਹੜੇ ਮੁਹੱਲੇ 'ਚ ਰਹਿੰਦਾ ਬੰਦਾ ਕੋਈ ਆਪਣੇ ਆ ਜਸਪਾਲ ਸਿੰਘ ਅਤੇ ਰੋਬਨ ਮਨਜਿੰਦਰ ਵਗੈਰਾ, ਇਹ ਕੁੱਤਿਆਂ ਨੂੰ ਕੁੱਟਦੇ ਨੇ ਜੀ, ਹੈ ਨਾ ਜੀ। ਉਹ ਦਰਖਾਸਤ ਦਰਖਾਸਤ ਲੈ ਲਈ ਸੀਗੀ ਉਹਨਾਂ ਨੂੰ। ਹੁਣ ਦੂਜੀ ਪਾਰਟੀ ਨੂੰ ਜਸਪਾਲ ਸਿੰਘ ਜਿਹਨਾਂ 'ਤੇ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਬੁਲਾਇਆ ਏ। ਉਹ ਬੁਲਾ ਕੇ ਸੁਣਦੇ ਪੱਖ ਕੀ ਗੱਲਬਾਤ ਹੈ। ਉਹ ਆ ਰਹੇ, ਜਸਟ ਆ ਹੀ ਰਹੇ ਨੇ, ਮੈਂ ਟੈਲੀਫੋਨ 'ਤੇ ਗੱਲ ਹੋਈ ਸੀ, ਆ ਰਹੇ ਨੇ ਉਹ।
ਤੇ ਅਹ ਤੇ ਸਰ, ਜਿਹੜੀ ਇੱਕ ਅ, ਅਮਨ ਸੈਣੀ ਵੱਲੋਂ ਇਲਜ਼ਾਮ ਲਾਏ ਗਏ ਆ ਵੀ ਜਿਹੜੇ ਇੰਚਾਰਜ ਨੇ ਚੌਕੀ ਦੇ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮਾਰਨ ਲਈ ਕਹਿ ਰਹੇ ਸੀ ਮੈਂ ਤੇਰੇ ਥੱਪੜ ਮਾਰੂੰ, ਜੇ ਇਦਾਂ ਦੀ ਕੀ ਗੱਲਬਾਤ ਹੋਈ ਹੈ?
ਬਿਲਕੁਲ ਝੂਠ ਹੈ, ਕੋਈ ਸੱਚਾਈ ਨਹੀਂ ਉਹਦੇ 'ਚ, ਬਿਲਕੁਲ ਝੂਠ ਹੈ।
ਪਰ ਇੱਕ ਵੀਡੀਓ ਚੱਲ ਰਹੀ ਹੈ ਜੀ ਉਹਦੇ ਸੰਬੰਧ ਦੇ ਵਿੱਚ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ।
ਹੂੰ
ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ।
ਹੂੰ
ਉਹਦੇ ਵਿੱਚ ਤਾਂ ਫਿਰ ਗੱਲ ਕਰ ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਨਹੀਂ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ।
ਹੂੰ
ਅਤੇ ਦਰਖਾਸਤ ਦੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ ਆਖਰ ਜਦੋਂ ਕੋਈ ਕੰਪਲੇਂਟ ਦਿੰਦਾ, ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ ਪੰਜਾਂ ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ ਜਲਦੀ ਤਾਂ ਨਹੀਂ ਆ ਜਾਵੇ ਹੁਣੇ ਬੁਲਾਓ ਜੀ।
ਹੂੰ ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ ਦਸ ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ।
ਓਕੇ।
ਉਹ ਕਹਿੰਦੇ ਨਹੀਂ ਜੀ, ਅਸੀਂ ਹੁਣ ਧਰਨਾ ਲਾਉਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ, ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ, ਕੀ ਸੱਚਾਈ ਹੈ।
ਹੂੰ
ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ
ਕਿਉਂ
ਕੀ ਲੱਗਦਾ ਹੈ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਕਿ ਭਾਈ ਆ ਕੇ ਦਰਖਾਸਤ ਸੰਬੰਧੀ ਬੁਲਾਓ।
ਹੂੰ
ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਲੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, ਪੈਂਤੀ ਚਾਲੀ ਕੁੱਤੇ ਇਕੱਠੇ ਕਰ ਲੈਂਦੀ ਹੈ।
ਹੂੰ
ਅਤੇ ਕੁੱਤੇ ਕ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਉਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ।
ਹੂੰ
ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ। ਉਹ ਮਤਭੇਦ ਲੈ ਕੇ ਇੱਕ ਦੂਜੇ 'ਤੇ ਆਹ ਚੀਜ਼ਾਂ ਕਰਦੇ ਨੇ ਇਹ।
ਸਰ, ਦੂਜੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਤੇ ਨੂੰ ਮਾਰਿਆ ਜਾ ਰਿਹਾ, ਪਰ ਕੁੱਤਾ ਕਹਿੰਦੇ ਬਚ ਗਿਆ, ਮਰਿਆ ਨਹੀਂਗਾ, ਰੱਸੀ ਪਾ ਕੇ ਉਹਨੂੰ।
ਕੁੱਤੇ ਦੇਖੋ ਉਹਨੂੰ ਪਾ ਰਹੇ ਹੁਣ ਉਹ ਉਹ ਤਾਂ ਹੁਣ ਪੱਖ ਸੁਣਾਂਗੇ ਨਾ ਹੁਣ, ਕਿਉਂਕਿ ਉਹਨਾਂ ਨੇ ਬਰਬਲੀ ਮੈਨੂੰ ਦੱਸਿਆ ਵੀ ਅਸੀਂ ਕੁੱਤੇ ਇਹ ਕੁੱਤੇ ਵਾਰਾ ਇਕੱਠੇ ਹੋਏ ਨੇ, ਅਸੀਂ ਕੁੱਤੇ ਪੜਾ ਕਰਕੇ ਇਹਨੂੰ ਪੜਾ ਪਾ ਕੇ ਇਹਨੂੰ ਕੁੱਤੇ ਛੱਡਣਾ ਸੀਗਾ ਵੀ ਇੱਥੋਂ ਬਾਹਰ ਛੱਡ ਕੇ ਆਉਣੇ ਸੀ ਕੁੱਤੇ, ਉਹਦੇ ਵਰਬਲੀ ਹੈ ਇਹ ਜੋ ਟੈਲੀਫੋਨ 'ਤੇ ਮੈਨੂੰ ਦੱਸਿਆ। ਬਾਕੀ ਬੁਲਾਏ ਨੇ, ਆਉਂਦੇ ਨੇ, ਪੱਖ ਦੇਖ ਲੈਂਦੇ ਕੀ ਹੈ।
ਕੀ ਲੱਗਦਾ ਨਹੀਂ ਜੇ ਇੱਦਾਂ ਕੁੱਤੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਜਿਹੜੀ ਆ ਇਹਦੇ ਤੇ ਐਨੀਮਲ ਐਕਟ ਲਾ ਕੇ ਵੀ ਕਾਰਵਾਈ ਕਰ ਸਕਦੀ ਹੈ?
ਨਹੀਂ ਪੱਖ ਨਹੀਂ, ਇਹ ਕੋਈ ਡਾ- ਉਹਦੇ 'ਚ ਕੋਈ ਡਾਂਗ ਵਗੈਰਾ ਨਹੀਂ, ਉਹਦੇ ਡਾਂਗ ਵਗੈਰਾ ਨਹੀਂ ਮਾਰ ਰਹੇ ਕੋਈ।
ਓਕੇ,
ਉਹਦਾ ਪਤਾ ਕਰੂੰਗੇ ਕੀ ਹੈ, ਪਟਾ ਪਾਉਣ ਵਾਸਤੇ ਕਾਹਦੇ ਲਈ ਫੜ ਰਹੇ ਨੇ ਕੁੱਤੇ ਨੂੰ, ਕੀ ਚੀਜ਼ ਹੈ, ਇਹ ਹੁਣ ਵੈਰੀਫਾਈ ਹੈ।
ਓਕੇ, ਠੀਕ ਆ,
ਜਾਂ ਤਾਂ ਉਹਦੇ ਡਾਂਗ ਮਾਰੇ ਫਿਰ ਤਾਂ ਕਲੀਅਰ, ਬਾਕੀ ਡਾਂਗ ਕੁੱਟਦੇ ਨੇ ਜੀ।
ਠੀਕ ਆ ਜੀ, ਠੀਕ ਹੈ,
ਠੀਕ ਹੈ ਜੀ, ਉਹਨੂੰ ਫੜ ਰਹੇ ਨੇ। ਹੁਣ ਇਹ ਤਾਂ ਬਾਅਦ ਪੜਤਾਲ ਪਤਾ ਲੱਗੂ ਕਿਸ ਲਈ ਕਾਹਦੇ ਲਈ ਫੜ ਰਹੇ ਨੇ ਉਹ, ਜਾਂ ਮਾਰ ਰਹੇ ਨੇ ਜਾਂ ਪਟਾ ਪਾਉਣ ਲਈ ਹੈ।
ਓਕੇ।
ਉਹ ਹੁਣ ਉਹਨਾਂ ਨੇ ਬੁਲਾਇਆ, ਉਹਦਾ ਪੱਖ ਸੁਣਿਆ ਜਾਊ।
ਇੱਕ ਸਰ ਇੱਕ ਲੇਡੀਜ਼ ਆ ਜਿਹੜੀ ਡੋਗ ਲਵਰ ਆ, ਅ, ਗੁੜੀਆ, ਉਹਨੇ ਦੱਸਿਆ ਕਿ ਮੇਰੇ ਨਾਲ ਵੀ ਉੱਥੇ ਲੋਕਾਂ ਨੇ ਬਦਤਮੀਜ਼ੀ ਕੀਤੀ, ਉਹਦੀ ਕੋਈ ਕੰਪਲੇਂਟ ਵਗੈਰਾ ਆਈ ਜਾਂ ਕੁਝ ਹੋਇਆ ਉੱਥੇ?
ਉਹਦੀ ਉਹਦੀ ਮੇਨ ਪ੍ਰੋਬਲਮ ਹੈ ਨਾ, ਉਹਦੇ ਕਰਕੇ ਤਾਂ ਹੈਗੀ, ਕਿਉਂਕਿ ਉਹੀ ਡੋਗ ਲਵਰ ਹੈ, ਉਹੀ ਕੁੱਤੇ ਇਕੱਠੇ ਕਰਦੀ, ਉੱਥੇ ਫੀਡ ਪਾਉਂਦੀ ਕੁੱਤਿਆਂ ਨੂੰ, ਉਹਦੇ ਕਰਕੇ ਉਹਦੇ ਕਰਕੇ ਮੇਨ ਪ੍ਰੋਬਲਮ ਹੈ।
ਓਕੇ। ਉਹ ਕਹਿੰਦੀ ਮੇਰੇ ਨਾਲ ਛੇੜਛਾੜ ਵੀ ਹੋਈ ਹੈ ਜੀ, ਇੱਦਾਂ ਦਾ ਕੋਈ ਮਾਮਲਾ?
ਉਹ ਤੇ ਚਲੋ ਪਾਰਟ ਉਹ ਦੇਖੋ, ਪਾਰਟ ਉਹ ਤਾਂ ਹੁਣ ਐਲੀਗੇਸ਼ਨ ਲੱਗਦਾ ਵੀ ਦੇਖੋ, ਉਹ ਦੇਖੋ ਪਾਰਟ ਇਸ ਕਰਕੇ ਬੁਲਾਏ ਨੇ, ਪਾਰਟ ਦੇਖਾਂਗੇ, ਜੇ ਕੋਈ ਛੇੜਛਾੜ ਤਾਂ ਵੀ ਕੋਈ ਨਹੀਂ, ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਜੇ ਛੇੜਛਾੜ ਵਾਲੀ ਤਾਂ ਉਹ ਵੀ ਕਰਾਂਗੇ, ਅਦਰਵਾਈਜ਼ ਜੇ ਝੂਠ ਹੈ ਤਾਂ ਉਹ ਉਹ ਵੱਖਰੀ ਗੱਲ ਹੈ।
ਮਤਲਬ ਕੰਪਲੇਂਟ ਵਗੈਰਾ ਹੁਣ ਆ ਚੁੱਕੀ ਤੁਹਾਡੇ ਕੋਲੇ ਤੇ ਜਿਹੜੀ ਬਣਦੀ ਕਰ?
ਹਾਂ, ਜਸਟ ਮੇਰੇ ਕੋਲ ਹੁਣੇ ਛੇ ਕੁ ਵਜੇ ਕੰਪਲੇਂਟ, ਛੇ ਦਸ ਤੇ ਕੰਪਲੇਂਟ ਆਈ ਹੈ ਮੇਰੇ ਕੋਲ, ਤੇ ਬੁਲਾਵਾਂਗਾ, ਮੈਂ ਕਾਲ ਕੀਤੀ ਉਹਨਾਂ ਨੂੰ, ਜੋ ਵੀ ਪੱਖ ਹੈ ਸਾਹਮਣੇ।
ਠੀਕ ਹੈ ਜੀ, ਬਸ ਠੀਕ ਹੈ ਜੀ।